ਨਾਲ ਦੇ ਮੁੰਡਾ ਕਹਿੰਦੇ ਇਸ ਵੇਲੇ ਰਾਮੂਵਾਲੀਆ ਤਗੜੇ ਪਿੰਡ ਦਾ ਵਾਧਾ ਕਰਦਾ ਹੈ ਮੇਰੇ ਮਿੱਤਰੋ। ਲਓ ਪੁਆਇੰਟ ਜੰਮੂ ਵੱਲੋਂ ਰਾਣੀ ਵਾਲੇ ਵੈਰੀ ਵਾਸਤੇ ਕਹਿੰਦੇ 200 ਦੇ ਮਾਨ।
ਪੁਲਿਸ ਵਾਲੇ ਬਾਈ ਔਰ ਸੁਖਪਾਲ ਸਿੰਘ ਜੀ ਡੀਐਸਪੀ ਸਾਹਿਬ ਉਚੇਚੇ ਤੌਰ ਤੇ ਪੁੱਜੇ ਹੈ, ਧੰਨਵਾਦ ਹੈ ਮੇਰੇ ਵੀਰੋ। ਜਿਹੜੇ ਵਧੀਆ ਪੜ੍ਹਦੇ ਲਿਖਦੇ ਆ, ਉਹ ਮੇਰੇ ਵੀਰੋ ਅਫਸਰ ਲੱਗਦੇ ਆ। ਜਿਹੜੇ ਮਿਹਨਤਾਂ ਕਰਦੇ ਆ, ਉਹ ਅਫਸਰ ਬਣਦੇ ਆ। ਜਿਹੜੇ ਸਖਤ ਮਿਹਨਤਾਂ ਕਰਦੇ ਆ ਮੇਰੇ ਵੀਰੋ, ਉਹ ਦੁਨੀਆ ਦੇ ਵਿੱਚ ਆਪਣੇ ਮਾਂ ਪਿਓ ਦਾ ਨਾਂ, ਆਪਣੇ ਦਾਦੇ ਪੜਦਾਦਿਆਂ ਦਾ ਨਾਂ ਦੁਨੀਆ ਦੇ ਵਿੱਚ ਰੌਸ਼ਨ ਕਰਦੇ ਆ, ਜਿਹੜੇ ਮੇਰੇ ਵੀਰੋ ਸਖਤ ਪੜ੍ਹਾਈਆਂ ਕਰਦੇ ਆ। ਪਰ ਆਓ ਵੀਰੂ ਕਹਿੰਦੇ ਐਨ ਸ਼ਾਨਦਾਰ।
ਵਾਲ ਤੇ ਮੈਂਬਰ ਇਟਲੀ ਰਾਵਲ ਸਿੰਘ ਦਿਓਲ, ਇਹਨਾਂ ਭਰਾਵਾਂ ਦੇ ਮਾਣ ਹੈ। ਆਓ ਪੈਂਦੀ ਕਬੱਡੀ ਵਾਲੇ ਫੇਰ ਲੱਗਦੇ ਇਸ ਵੇਲੇ। ਆਓ ਰਾਮੂਵਾਲੀਆ ਫੇਰ ਮੁੰਡਾ ਕਹਿੰਦੇ ਫੜਿਆ ਹੋਇਆ ਗੁੱਟ ਐਨ ਕਹਿੰਦੇ ਇਸ ਵੇਲੇ ਗੁੰਮੀ। ਵਾਹ ਓਏ ਗੁੰਮੀ, ਵਾਹ ਓਏ ਗੁੰਮੀ, ਇੱਕ ਤਾੜੀ ਮਾਰਦੀ ਹੈ ਜ਼ੋਰਦਾਰ ਦੇ ਨਾਲ।
ਇੱਕ ਆਸ਼ੂ ਮੇਰੇ ਵੀਰੇ ਝਨੇਰਾ ਵਾਲਾ, ਇੱਕ ਚਿੱਟੀ ਵਾਲਾ ਪ੍ਰਸਿੱਧ। ਲਓ ਨੰਬਰ ਜਿਹੜਾ ਉਹ ਰੇਡਰ ਦੇ ਹਿੱਸੇ ਜੁੜਦਾ ਹੋਇਆ।
ਹੈ ਮੇਰੇ ਮਿੱਤਰੋ, ਉਧਰ ਕਹਿੰਦੇ ਜਿਮੀ ਕਾਸ਼ੀ ਭਰਾ ਸਾਡਾ ਚੇਚੇ ਤੌਰ ਤੇ ਆਇਆ ਹੋਇਆ ਹੈ। ਮਾਣ ਹੈ ਇਹਨਾਂ ਭਰਾਵਾਂ ਤੇ ਕਿ ਸਾਨੂੰ ਫਖਰ ਦੋਸਤਾਂ ਦੇ ਸਾਡੀ ਹੋਰ ਯਾਰੀ ਦੇ ਚਰਚੇ।
ਕਹਿੰਦਾ ਰਾਮੂਵਾਲ ਦੀ ਧਰਤੀ ਦਾ ਹਿੱਸਾ ਨੇ ਅੱਜ ਬੱਲੇ ਬੱਲੇ ਕਰਵਾ ਰਿਹਾ, ਇਸੇ ਤਰ੍ਹਾਂ ਖੇਡਦਾ ਰਿਹਾ ਤੇ ਜ਼ਰੂਰ ਚੜ੍ਹੇਗਾ ਰਾਮੂਵਾਲ ਦੇ ਪ੍ਰਮੋਟਰਾਂ ਦੀ ਨਿਗਾਹ ਦੇ ਵਿੱਚ। ਨਾ ਗੋਬਿੰਦ ਸਿੰਘ, ਆਹ ਬੱਲੇ ਬੱਲੇ ਕਰਵਾ ਦਿੱਤੀ ਆ, ਮਾਰੋ ਤਾੜੀ ਜ਼ੋਰਦਾਰ। ਕਬੱਡੀ ਕਲੱਬ ਇਟਲੀ ਡਾਇਮੰਡਸ, ਪ੍ਰਮੋਟਰ ਨੇ ਰਣਜੀਤ ਸਿੰਘ ਜੀ ਖਾਲਸਾ ਮੁੰਬਈ।
ਉਸ ਵੀਰ ਦਾ ਵੀ ਧੰਨਵਾਦ। ਨਾਲ ਓਮਕਾਰ ਸਿੰਘ ਜੀ ਡੀਐਸਪੀ ਸ਼ਾਹਕੋਟ, ਉਹ ਵੀ ਉਚੇਚੇ ਤੌਰ ਤੇ ਪੁੱਜੇ ਹੈ ਦੋਨੋਂ ਟੀਮਾਂ ਦੇ ਨਾਲ ਜਾਣ ਪਹਿਚਾਣ ਕਰਨ ਦੇ ਲਈ ਖੇਡ ਗਰਾਊਂਡ ਦੇ ਵਿੱਚ। ਇੱਕ ਪਾਸੇ ਟੀਮ ਜਿਹੜੀ ਮੇਰੇ ਵੀਰੋ ਐਸਜੀਪੀਸੀ ਸ਼੍ਰੋਮਣੀ ਕਮੇਟੀ ਦੀ ਟੀਮ ਆ, ਕਹਿੰਦੇ ਸਾਡਾ ਵੀਰ, ਹਾਂਜੀ, ਬਚਿੱਤਰ ਦੇ ਨਾਲ ਜਾਣ ਪਹਿਚਾਣ ਕਰਨ ਦੇ ਲਈ ਸਾਡੇ ਰਾਮ ਲੁਭਾਇਆ ਜੀ ਟਾਟਾ ਆਸਟਰੀਆ ਔਰ ਨਾਲ ਹੀ ਜੀਤਾ ਬਿਲਗਾ ਜੀ, ਰਾਜੂ ਰਾਮੂ ਵਾਲਾ ਸ਼ਿਕਾਰ ਵਾਸੀਆਂ ਵਾਲਾ, ਆਹ ਕਹਿੰਦੇ ਨੌਜਵਾਨ ਲੰਬੜ ਮੱਲੀਆਂ ਵਾਲਾ, ਲੰਬੜ ਤੇ ਬੱਗਾ ਭਾਈ ਬਖਤੌਰੇ ਵਾਲਾ।
ਲਾਲ ਗੁਰਬਾਜ਼ ਇਸ ਵੇਲੇ ਸਰਾਣੇ ਵਾਲਾ ਮੇਰੇ ਮਿੱਤਰੋ, ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਖੇਡ ਮੈਦਾਨ ਦੇ ਵਿੱਚ। ਇੱਕ ਪਾਸੇ ਫਤਿਹ ਜਾਂਦਾ ਹਾਰਲੇ ਡੇਵਿਡਸਨ ਮੋਟਰਸਾਈਕਲ ਦੇ ਨਾਲ ਜਿਹੜੇ ਵੱਡੇ ਮਾਨ ਸਨਮਾਨ ਕੀਤੇ ਜਾਣੇ, ਪਰ ਸਾਹਮਣੇ ਇਸ ਵੇਲੇ
ਰਾਮੂਵਾਲ ਵਿਖੇ ਪਹਿਲਾ ਟੂਰਨਾਮੈਂਟ ਕਰਵਾਇਆ ਜਾ ਰਿਹਾ। ਸਾਡੇ ਮੇਨ ਸਪਾਂਸਰ ਰਾਜੂ ਇਟਲੀ ਖੇਡ ਪ੍ਰਮੋਟਰ ਪਹੁੰਚੇ ਆ। ਅਸੀਂ ਉਹਨਾਂ ਕੋਲ ਅੱਜ ਦੇ ਟੂਰਨਾਮੈਂਟ ਬਾਰੇ ਜਾਣਕਾਰੀ ਲਵਾਂਗੇ। ਹਾਂਜੀ ਹਾਂਜੀ ਰਾਜੂ ਜੀ ਪਹਿਲਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਜਿੰਨੇ ਸਾਡੇ ਦਰਸ਼ਕ ਦੇਖ ਰਹੇ ਆ, ਜਿੰਨੇ ਪ੍ਰਮੋਟਰ, ਸਪੋਰਟਰ, ਜਿੰਨੇ ਵੀ ਪਲੇਅਰ ਆ, ਸਾਰਿਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਆ। ਜਿਹੜਾ ਇੱਕ ਇੱਕ ਕਦਮ ਚੱਲ ਕੇ ਇਸ ਗਰਾਊਂਡ 'ਚ ਆਏ ਆ, ਉਹਨਾਂ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਆ। ਦੂਜੇ ਨੰਬਰ ਤੇ ਜਿਹੜੇ ਮੇਲੇ ਹੁੰਦੇ ਆ, ਇਹ ਸਾਰਿਆਂ ਦੇ ਸਹਿਯੋਗ ਨਾਲ ਹੁੰਦੇ ਆ, ਕਿਉਂਕਿ ਇਸ ਵਾਰ ਅਸੀਂ ਪਹਿਲੀ ਵਾਰ ਉਪਰਾਲਾ ਕੀਤਾ ਸਾਡੇ ਸਰਪੰਚ ਹਨੀ ਰਾਮੂਵਾਲੀਏ ਦੇ ਨਾਲ ਰਲ ਕੇ, ਤੇ ਸਾਨੂੰ ਉਮੀਦ ਨਹੀਂ ਸੀ ਵੀ ਇੱਥੇ ਤੱਕ ਪਹੁੰਚ ਜਾਊਗਾ ਕੰਮ, ਪਰ ਬਹੁਤ ਪਿੰਡ ਦਾ ਸਹਿਯੋਗ ਹੋਇਆ। ਹਰ ਇੱਕ ਮੈਂਬਰ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜਿਆ। ਕੋਈ ਇਹ ਨਹੀਂ ਵੀ ਕੋਈ ਪੱਖਪਾਤ ਹੋਇਆ ਜਾਂ ਕੋਈ ਪਾਰਟੀ ਬਾਜੀ ਤੋਂ, ਸਾਰਿਆਂ ਨੇ ਉੱਠ ਕੇ ਬਿਲਕੁਲ ਮੇਲੇ ਨੂੰ ਸਫਲ ਬਣਾਇਆ ਆ। ਤਾਂ ਮੇਲਾ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ। ਟੀਮਾਂ ਵੀ ਪੂਰੇ ਟਾਈਮ ਨਾਲ ਆ ਰਹੀਆਂ ਆ, ਤਾਂ ਟੀਮਾਂ ਨੂੰ ਮੌਕਾ ਵੀ ਪੂਰਾ ਦੇ ਰਹੇ ਆ, ਤਾਂ ਉਹਨਾਂ ਨੂੰ ਇਨਾਮ ਵੀ ਆਪਾਂ ਵਾਜਬ ਦੇ ਰਹੇ ਆ ਪੂਰੇ ਤਰੀਕੇ ਦੇ ਨਾਲ। ਤੇ ਸਾਡਾ ਪੁਰਾਣਾ ਪਲੇਅਰ ਆ ਬਾਜੀ ਜੰਡ, ਸਾਡੇ ਨਾਲ ਖੇਡਦਾ ਵੀ ਰਿਹਾ ਆ। ਉਹਦੇ ਅੱਜ ਮੁੰਡੇ ਨੂੰ ਅਸੀਂ ਹਾਰਲੇ ਡੇਵਿਡਸਨ ਦੇ ਨਾਲ ਸਨਮਾਨ ਕਰ ਰਹੇ ਆ, ਤੇ ਪੰਚਾਇਤ ਵੱਲੋਂ ਮੇਰਾ ਆਪ ਸੋਨੇ ਦੀ ਮੁੰਦਰੀ ਦੇ ਨਾਲ ਸਨਮਾਨ ਹੋ ਰਿਹਾ ਆ, ਜੋ ਕਿ ਬੜੇ ਮਾਣ ਵਾਲੀ ਗੱਲ ਆ। ਪੂਰੇ ਪਿੰਡ ਨੇ ਸਾਡਾ ਇੰਨਾ ਮਾਣ ਤਾਣ ਕੀਤਾ। ਅਸੀਂ ਦੋਨੇ ਹੀ ਭਰਾ, ਸੁੱਖਾ ਰਾਮੂਵਾਲੀਆ ਤੇ ਮੈਂ ਰਾਜੂ ਰਾਮੂਵਾਲੀਆ, ਇਟਲੀ ਦੇ ਵਿੱਚ ਵੀ ਅਸੀਂ ਕਬੱਡੀ ਖਿਲਾਉਂਦੇ ਆ, ਟੀਮ ਬਣਦੀ ਆ ਆਪਣੀ ਉੱਥੇ, ਬਹੁਤ ਵਧੀਆ ਬਣਦੀ ਆ। ਉਹ ਸਾਰੀ ਜਿਹੜੀ ਆ ਪ੍ਰਮਾਤਮਾ ਦੀ ਕਿਰਪਾ ਹੁੰਦੀ ਆ ਜੀ, ਜੋ ਅਸੀਂ ਬੰਦਾ ਕੁਛ ਨਹੀਂ ਕਰ ਸਕਦਾ, ਉਹ ਪ੍ਰਮਾਤਮਾ ਹੀ ਆਪਣੇ ਤੋਂ ਕਰਾਉਣ ਵਾਲਾ ਆ। ਤਾਂ ਬਾਕੀ ਇੰਨੇ ਕੁ ਸ਼ਬਦ ਬੋਲਦਾ ਮੈਂ ਮਾਫੀ ਮੰਗਦਾ, ਕੋਈ ਵੱਧ ਘੱਟ ਕਿਹਾ ਗਿਆ ਹੋਵੇ ਤਾਂ ਸੌਰੀ ਆ। ਤੇ ਬਾਕੀ ਫੇਰ ਦੁਬਾਰਾ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿੰਨੇ ਦਰਸ਼ਕ ਆਏ ਆ ਜਾਂ ਲਾਈਵ ਦੇਖ ਰਹੇ ਆ, ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ।
ਇਹ ਸਨ ਰਾਜੂ ਇਟਲੀ ਖੇਡ ਪ੍ਰਮੋਟਰ, ਉਹਨਾਂ ਨੇ ਜਾਣਕਾਰੀ ਦਿੱਤੀ ਆ ਅੱਜ ਦੇ ਆਪਣੇ ਟੂਰਨਾਮੈਂਟ ਬਾਰੇ। ਅਸੀਂ ਚੈਨਲ ਵੱਲੋਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਕਰ ਲਿਆ। ਅਗਲੀ ਕਬੱਡੀ ਪਾਉਣ ਦੇ ਵਾਸਤੇ ਜਗਤਪੁਰ ਦੀ ਖਿਡਾਰਨ ਨੇ ਇਸ ਸਮੇਂ ਤਿਆਰੀ ਦੇ ਵਿੱਚ। ਯਾਰ ਧੰਨ ਬੇਗਾਨੜਾ ਲੋਕ ਕਹਿੰਦੇ ਕਰੀਏ, ਟਾਈਗਰ ਬੂਹੇ ਠਾਲਣਾ ਬੜਾ ਔਖਾ। ਇੱਕ ਪਾਸੇ ਨਕੋਦਰ ਦੀ ਟੀਮ ਹੈ ਰੋਡ ਵਾਲੀ ਸਾਈਡ, ਤੇ ਦੂਜੇ ਪਾਸੇ ਜਗਤਪੁਰ ਦੀ ਟੀਮ ਹੈ। ਦਵਿੰਦਰ ਜੈਰੋ ਕਰਕੇ ਪ੍ਰਸਿੱਧੀ ਮਿਲੀ ਹੈ। ਦਵਿੰਦਰ ਨੇ ਕਬੱਡੀ ਖੇਡ ਮੈਦਾਨ ਅੰਦਰ ਪਾ ਦਿੱਤੀ ਹੈ। ਜਗਤਪੁਰ ਦੀ ਖਿਡਾਰਨ ਨੇ ਇੱਕ ਨੰਬਰ ਤੋਂ ਖੁੱਚ ਪੱਟਣ ਦੀ ਕੋਸ਼ਿਸ਼ ਕੀਤੀ ਹੈ। ਲਓ ਸਾਹਮਣੇ ਖੇਡ ਮੈਦਾਨ ਅੰਦਰ ਚੱਲਦਾ ਹੋਇਆ ਸੰਘਰਸ਼ ਹੈ। ਇੱਕ ਪਾਸੇ ਜਗਤਪੁਰ ਦੀ ਖਿਡਾਰਨ, ਦੂਜੇ ਪਾਸੇ
ਮਾਣ ਕਰ ਰਹੇ ਨੇ 500 ਰੁਪਈਆ ਜਾਫੀ ਦਾ। ਆ ਜਾਫੀ ਲਈ 500 ਰੁਪਈਆ ਫੜ ਕੇ ਲੈ ਜਿਓ ਜੀ। ਮੈਂ ਬੇਨਤੀ ਕਰਦਾ, ਉਧਰ ਰਾਜੂ ਵਾਲਾ ਪ੍ਰਦੀਪ ਵੀ ਪੁੱਜਾ, ਧੰਨਵਾਦ ਕਰਦੇ ਆ। ਲਓ ਕਬੱਡੀ ਪੈ ਰਹੀ ਏ। ਆਓ ਤਿੰਨ ਨੇ, ਤਿੰਨਾਂ ਵਿੱਚੋਂ ਆ ਜੱਫੇ ਤੇ ਨਜ਼ਾਰਾ ਵੱਜਣਾ ਮੇਰੇ ਮਿੱਤਰੋ। ਇਹ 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 ਇਹ।
ਤਾੜੀ ਜ਼ੋਰਦਾਰ ਮਾਰੋ, ਬਸ ਕਰ। ਮੈਨੂੰ ਲੱਗਦਾ ਉਹ ਵੀ ਨਹੀਂ ਮੰਨਦਾ, ਕਹਿੰਦਾ 30 ਸੈਕਿੰਡ ਭਾਈ ਜੱਫਾ ਕਿੱਦਾਂ ਦਾ ਲੱਗਾ, ਤਾੜੀ ਕੱਢ ਕੇ।
ਤੇ ਵੀ ਜ਼ਰੂਰ ਮਾਣ ਸਨਮਾਨ ਹੋਏ ਨੇ। ਰਾਜੂ ਇਟਲੀ ਵਾਲਾ ਭਰਾ ਸਾਡਾ ਮਾਂ ਖੇਡ ਕਬੱਡੀ ਦਾ
ਵੱਡਾ ਪ੍ਰਮੋਟਰ ਰਾਜੂ ਉਚੇਚੇ ਤੌਰ ਤੇ ਪੁੱਜਿਆ ਹੋਇਆ ਰਾਮੂਵਾਲ ਦੇ ਲਈ। ਆਹ ਵੱਡੀ ਤਗੜੀ ਕਬੱਡੀ ਖੇਡੀ ਆ।
ਪੈਂਦੀ ਹੋਈ ਕਬੱਡੀ ਏ, ਤਿੰਨ ਖਿਡਾਰੀ ਤਿਆਰ ਨੇ, ਤਿੰਨਾਂ ਵਿੱਚੋਂ ਵੇਖਦਾ ਕਿ ਕਿਹੜਾ ਹੱਲਾ ਗੁੱਲਾ ਕਰਵਾਉਂਦਾ। ਆਓ ਸਮੇਂ ਦੇ ਮੰਗਲ ਹੋਣਗੇ। ਆਓ ਵੇਖਦੇ ਕਿ ਪੈਂਦੀ ਹੋਈ ਕਬੱਡੀ ਤੇ ਹੁਣ ਮੁਕਾਬਲਾ ਸਖਤ ਏ। ਆਓ ਮੁਕਾਬਲਾ ਸਖਤ ਏ ਮੇਰੇ ਮਿੱਤਰੋ, ਪਰ ਇਧਰਲੇ ਤਾੜੀ ਵੱਜੀ ਨਹੀਂ ਜਿੱਦਾਂ ਦੀ ਚਾਹੀਦੀ ਸੀ ਰਾਮੂ ਵਾਲਿਓ, ਤਾੜੀ ਵੱਜੀ ਨਹੀਂ ਜਿੱਦਾਂ ਦੀ ਚਾਹੀਦੀ ਸੀ। ਖੜਕਾ ਦੜਕਾ। ਆਓ ਕਬੱਡੀ ਪੈ ਰਹੀ ਏ, ਚਾਰ ਖਿਡਾਰੀ ਤਿਆਰ ਨੇ, ਚਾਰਾਂ ਵਿੱਚੋਂ ਵੇਖਦੇ ਕਿ ਕਿਹੜਾ ਗੱਭਰੂ ਆਓ ਬੱਲੇ ਬੱਲੇ ਕਰਵਾਉਂਦਾ। ਆਓ ਵੇਖਦੇ ਆ ਕਿ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ, ਇਹ ਦੱਬਦਾ ਕਿੱਥੇ ਆ? ਇਹਨੇ ਕਿਹੜਾ ਦਿੱਲੀ ਜਿੱਤ
ਦੇ ਨਾਲ ਅਗਲੀ ਕਬੱਡੀ ਪਾਉਣ ਦੇ ਵਾਸਤੇ ਅਮਨ ਫੇਰ ਵਧਿਆ ਹੋਇਆ। ਆਰੀਅਨ, ਗੋਰਾ ਤੇ ਡੇਵਿਡ ਤਿੰਨ ਜਾਫੀ ਥਾਪੀਆਂ ਮਾਰ ਰਹੇ ਨੇ। ਉਧਰਲੇ ਪਾਸੇ ਮੁਕਾਬਲਾ ਆਰੀਅਨ ਦੇ ਨਾਲ, ਕਦੀ ਸੱਜੇ ਕਦੀ ਖੱਬੇ। ਓ ਬੱਲੇ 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 ਬੱਲੇ! ਅੱਜ ਮੈਚ ਸਮਾਪਤ ਹੈ।
ਬਾਈ, ਜਿਹਨੂੰ ਜਿਹਨੂੰ ਮੈਚ ਵਧੀਆ ਲੱਗਾ, ਤਾੜੀ ਇੱਕ ਵਾਰੀ ਗੱਜ ਕੇ ਮਾਰ ਦਿਓ ਦੋਨਾਂ ਟੀਮਾਂ ਲਈ।
ਆ ਇੱਕ
ਵੱਡਾ ਆ ਗਿਆ ਨਜ਼ਾਰਾ।
ਸਾਡੀ
ਨਾਲ ਪਿੰਡ ਰਾਮੂਵਾਲ ਵਿਖੇ ਕਬੱਡੀ ਟੂਰਨਾਮੈਂਟ ਹੋ ਰਿਹਾ ਆ। ਸਾਡੇ ਨਾਲ ਸਤਨਾਮ ਸਿੰਘ ਜੀ ਨੰਬਰਦਾਰ ਸਾਹਿਬ, ਜੋ ਕਿ ਅੱਜ ਦੇ ਟੂਰਨਾਮੈਂਟ ਬਾਰੇ ਜਾਣਕਾਰੀ ਦੇਣਗੇ। ਹਾਂਜੀ ਨੰਬਰਦਾਰ ਸਾਹਿਬ।
ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਹਾਂਜੀ, ਆਪਣੇ ਅੱਜ ਸਾਡੇ ਪੱਤਰਕਾਰ ਸਾਹਿਬ ਆਏ, ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਆਉਣ ਤੇ ਰਾਮੂਵਾਲ। ਸਾਡੇ NRI ਭਰਾ ਤੇ ਸਾਡੀ ਸਮੁੱਚੀ ਪੰਚਾਇਤ ਰਾਮੂਵਾਲ ਸਾਰੇ ਸਹਿਯੋਗ ਦੇ ਨਾਲ ਅਸੀਂ ਨਸ਼ੇ ਨੂੰ ਜੜ੍ਹੋਂ ਪੁੱਟਣਾ ਚਾਹੁੰਦੇ ਹਾਂ। ਤੇ ਸਾਡੀ ਸੋਚ ਇਹ ਆ ਵੀ ਅਸੀਂ ਪਹਿਲਾ ਟੂਰਨਾਮੈਂਟ ਕਰਾ ਰਹੇ ਹਾਂ ਜੀ, ਕਬੱਡੀ ਟੂਰਨਾਮੈਂਟ। ਅੱਗੇ ਤੋਂ ਵੀ ਇਲਾਕੇ ਦੇ ਸਹਿਯੋਗ ਦੇ ਨਾਲ, ਪੱਤਰਕਾਰਾਂ ਦੇ ਸਹਿਯੋਗ ਦੇ ਨਾਲ, ਜਿਨ੍ਹਾਂ ਨੇ ਸਾਡੀ ਆਵਾਜ਼ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਪਹੁੰਚਾਉਣੀ ਆ, ਅਸੀਂ ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਹਾਂ। ਮੇਲੇ ਵਿੱਚ ਆਏ ਹੋਏ ਸਾਰੇ ਪਤਵੰਤੇ ਸੱਜਣ ਜੀ, ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ। ਸਾਡੇ IG ਸਰਦਾਰ ਸਵਰਗਵਾਸੀ ਸਰਦਾਰ ਨਰਿੰਦਰਪਾਲ ਸਿੰਘ ਜੀ, ਉਹਨਾਂ ਦੀ ਯਾਦ ਵਿੱਚ ਟੂਰਨਾਮੈਂਟ ਕਰਵਾ ਰਹੇ ਹਾਂ ਜੀ। ਤੇ ਉਹਨਾਂ ਦਾ ਬੇਟਾ ਸਰਦਾਰ ਸਰ ਆਲਮ ਵਿਜੇ ਸਿੰਘ ਜੀ, ਜੋ ਕਿ ਅੰਮ੍ਰਿਤਸਰ ਦੇ ਵਿੱਚ ਸੇਵਾ ਕਰ ਰਹੇ ਆ, ਉਹਨਾਂ ਨੂੰ ਆਇਆਂ ਤੇ ਵੀ ਜੀ ਆਇਆਂ ਕਹਿੰਦੇ ਹਾਂ। ਬਾਕੀ ਤੁਸੀਂ ਪੱਤਰਕਾਰ ਸਾਹਿਬ, ਤੁਹਾਡਾ ਆਇਆਂ ਤੇ ਮੇਲੇ ਪ੍ਰਬੰਧਕ ਕਮੇਟੀ ਵੱਲੋਂ, ਮੇਰੇ ਵੱਲੋਂ, ਤੁਸੀਂ ਖੁਦ ਵੇਖੋ, ਮੇਲਾ ਵੀ ਵਿਖਾ ਦਿਓ। ਰਾਮੂਵਾਲ, ਬਲੰਦਾ, ਊਧੋਵਾਲ, ਬਲੰਦਾ, ਸਾਰੇ ਲਾਗੇ ਲਾਗੇ ਪਿੰਡਾਂ ਦੀਆਂ ਟੀਮਾਂ ਆਈਆਂ ਆ। ਤੇ ਨਸ਼ੇ ਨੂੰ ਸਾਡਾ ਸੋਚ ਆ ਵੀ ਨਸ਼ੇ ਨੂੰ ਜੜ੍ਹੋਂ ਪੱਟੀਏ। ਤੇ ਪੱਤਰਕਾਰ ਭਾਈਚਾਰੇ ਦਾ ਸਾਰਿਆਂ ਦਾ, ਸਮੁੱਚਿਆਂ ਦਾ ਜੀ ਆਇਆਂ ਨੂੰ ਆਖਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਤਨਾਮ ਸਿੰਘ ਜੀ ਨੰਬਰਦਾਰ ਸਾਹਿਬ, ਜਿਨ੍ਹਾਂ ਨੇ ਕਿ ਜਾਣਕਾਰੀ ਦਿੱਤੀ ਆ ਅੱਜ ਦੇ ਕਬੱਡੀ ਟੂਰਨਾਮੈਂਟ ਬਾਰੇ। ਅਸੀਂ ਇਹਨਾਂ ਦੇ ਚੈਨਲ ਵੱਲੋਂ, ਆਪਣੇ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਸਵਾਗਤ ਕਰਦੇ ਹਾਂ। ਮਹਿਤਪੁਰ ਦੇ ਨੇੜੇ ਪਿੰਡ ਰਾਮੂਵਾਲ ਵਿਖੇ ਹਰ ਸਾਲ ਦੀ ਤਰ੍ਹਾਂ ਇਹ ਪਹਿਲਾ ਹੀ ਜਿਹੜਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। ਸਰਦਾਰ ਨਰਿੰਦਰ ਸਿੰਘ ਜੀ ਡੀਆਈਜੀ ਸਾਹਿਬ, ਉਹਨਾਂ ਸਵਰਗਵਾਸੀ, ਉਹਨਾਂ ਦੀ ਯਾਦ ਨੂੰ ਪਹਿਲਾਂ ਹੀ ਸਾਡੇ ਨਾਲ ਹਨੀ ਰਾਮੂਵਾਲ ਸਰਪੰਚ ਮੌਜੂਦ ਆ ਤੇ ਉਹ ਅੱਜ ਦੇ ਟੂਰਨਾਮੈਂਟ ਬਾਰੇ ਚਾਰ ਸ਼ਬਦ ਬੋਲਣਗੇ। ਹਾਂਜੀ ਸਰਪੰਚ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਰਿਆਂ ਨੇ ਇਸ ਮੇਲੇ ਵਿੱਚ ਆ ਕੇ ਰੌਣਕ ਨੂੰ ਵਧਾਇਆ ਆ। ਸਪੈਸ਼ਲ ਧੰਨਵਾਦ ਕਰਦੇ ਹਾਂ ਸਾਡੇ ਡੀਐਸਪੀ ਨਕੋਦਰ ਸੁਖਪਾਲ ਸਿੰਘ ਜੀ, ਡੀਐਸਪੀ ਬਰਾੜ ਜੀ ਤੇ ਆਲਮ ਵਿਜੇ ਜੀ, ਡੀਸੀਪੀ ਅੰਮ੍ਰਿਤਸਰ ਜੀ ਤੇ ਰਾਣਾ ਜੀ, ਹਲਕਾ ਇੰਚਾਰਜ ਬੀਜੇਪੀ। ਅਸੀਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ, ਆਪਣੇ ਪੰਚਾਇਤ ਵੱਲੋਂ, ਆਪਣੇ ਪਿੰਡ ਪੱਧਰ ਵੱਲੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ ਜੀ।
ਸਰਪੰਚ ਸਾਹਿਬ, ਨੌਜਵਾਨ ਪੀੜ੍ਹੀ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੋਗੇ?
ਦੇਖੋ ਜੀ, ਜਿੱਦਾਂ ਕਿ ਸਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਸਾਰੀ ਨੌਜਵਾਨ ਪੀੜ੍ਹੀ ਨਸ਼ਿਆਂ 'ਤੇ ਲੱਗੀ ਹੋਈ ਹੈ। ਅਸੀਂ ਇਹ ਉਪਰਾਲਾ ਕੀਤਾ ਹੈ ਕਿ ਨਸ਼ਿਆਂ ਤੋਂ ਤੋੜ ਕੇ ਇਹਨਾਂ ਨੂੰ ਖੇਡਾਂ ਵੱਲ ਕੀਤਾ ਜਾਵੇ।
ਤੇ ਆਪਣੇ ਅੱਜ ਦੇ ਕੀ ਕੀ ਇਨਾਮ ਹੈ ਅੱਜ ਦਾ ਫਸਟ ਸੈਕਿੰਡ ਟੀਮ ਨੂੰ?
ਅੱਜ ਦਾ ਫਸਟ ਹੈ ਜੀ 71,000 ਰੁਪਇਆ ਜੀ, ਫਸਟ ਇਨਾਮ ਕੀਤਾ ਹੋਇਆ ਜੀ। ਸੈਕੰਡ ਇਨਾਮ ਹੈ 51,000 ਰੁਪਇਆ ਜੀ। ਠੀਕ ਹੈ ਜੀ। ਬੈਸਟ ਬਾਜੀ ਜੰਡ ਦੇ ਬੇਟੇ ਜੀ ਨੂੰ, ਫਤਿਹ ਜੰਡ ਜੀ ਨੂੰ ਹਾਰਲੇ ਡੇਵਿਡਸਨ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਜਾਵੇਗਾ ਜੀ।
ਠੀਕ ਹੈ ਜੀ, ਇਹ ਸਨ ਸਾਡੇ ਨਾਲ ਹਨੀ ਜੀ ਸਰਪੰਚ ਸਾਹਿਬ ਤੇ ਅਸੀਂ ਆਪਣੇ ਚੈਨਲ ਵੱਲੋਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ।
ਕਰ ਲਿਆ। ਅਗਲੀ ਕਬੱਡੀ ਪਾਉਣ ਦੇ ਵਾਸਤੇ ਜਗਤਪੁਰ ਦੀ ਖਿਡਾਰਨ ਇਸ ਸਮੇਂ ਤਿਆਰੀ ਦੇ ਵਿੱਚ।
ਕਹਿੰਦੇ ਬਾਜੀ ਜੰਡ ਖੁਸ਼ ਹੈ, ਫੁੱਲ ਸੁੱਟ ਰਿਹਾ ਔਰ ਬਾਜੀ ਜੰਡ ਦੇ ਪੁੱਤਰ ਦਾ ਅੱਜ ਕਹਿੰਦੇ ਹਾਰਲੇ ਮੋਟਰਸਾਈਕਲ ਨਾਲ ਮਾਨ ਸਨਮਾਨ ਕਰਨਾ ਹੈ।
ਕਬੱਡੀ ਕਲੱਬ ਇਟਲੀ ਡਾਇਮੰਡਸ ਪ੍ਰਮੋਟਰ ਨੇ ਰਣਜੀਤ ਸਿੰਘ ਜੀ ਖਾਲਸਾ ਮੁਖਰੀ।